ਕਰਮਯੋਗੀ ਬਾਬਾ ਹਰਭਜਨ ਸਿੰਘ ਪਹਿਲਵਾਨ ਜੀ ਦਾ ਜਨਮ ਪਿਤਾ ਸਰਦਾਰ ਸੰਤਾ ਸਿੰਘ ਤੇ ਮਾਤਾ ਸਰਦਾਰਨੀ ਲਕਸ਼ਮਣ ਕੌਰ ਜੀ ਦੇ ਘਰ ਪਿੰਡ ਮੁੱਦਲ ਵੇਰਕਾ, ਜ਼ਿਲ੍ਹਾ ਜਲੰਧਰ ਵਿਖੇ ਸੁਤੰਤਰਤਾ ਪ੍ਰਾਪਤੀ ਤੋਂ ਕੁਝ ਕੁ ਵਰ੍ਹੇ ਪਹਿਲਾਂ ਹੋਇਆ। ਬਚਪਨ ਤੋਂ ਹੀ ਆਪ ਦਾ ਸਰੀਰ ਮੋਕਲਾ ਸੀ। ਸਕੂਲ ਦਾਖਲ ਕਰਵਾਉਣ ਸਮੇਂ ਆਪ ਜੀ ਉਮਰ ਅੰਦਾਜ਼ੇ ਨਾਲ ਹੀ ਅਧਿਆਪਕਾਂ ਵੱਲੋਂ 1 ਜਨਵਰੀ 1945 ਦਰਜ ਕੀਤੀ ਗਈ। ਸਕੂਲ ਵਿੱਚ ਤਾਂ ਆਪ ਮੁਸ਼ਕਿਲ ਨਾਲ ਸਾਲ ਭਰ ਹੀ ਰਹੇ, ਪਰ ਅਧਿਆਪਕਾਂ ਦੁਆਰਾ ਦਰਜ ਉਮਰ ਹਮੇਸ਼ਾ ਲਈ ਅੰਕਿਤ ਹੋ ਗਈ। ਸਕੂਲ ਤੋਂ ਹਟਣ ਤੇ ਸਰੀਰ ਪੱਖੋਂ ਤਕੜਾ ਹੋਣ ਕਾਰਨ ਪਿਤਾ ਜੀ ਨੇ ਆਪ ਨੂੰ ਘਰ ਦੀਆਂ ਮੱਝਾਂ ਦਾ ਪਾਲੀ ਬਣਾ ਦਿੱਤਾ। ਜਦੋਂ ਕੁਝ ਵੱਡੇ ਹੋਏ ਤਾਂ ਆਪ ਹਾਣੀ ਮੁੰਡਿਆਂ ਨਾਲ ਬਾਬਾ ਸੇਵਾ ਸਿੰਘ ਜੀ ਕਿਲ੍ਹਾ ਅਨੰਦਗੜ੍ਹ ਸਾਹਿਬ ਜੀ ਦੀਆਂ ਚੱਲ ਰਹੀਆਂ ਸੇਵਾਵਾਂ ਵਿੱਚ ਕਾਰ ਸੇਵਾ ਲਈ ਚਲੇ ਜਾਂਦੇ। ਘਰੋਂ ਚੰਗੀ ਖੁਰਾਕ ਅਤੇ ਬੇਫਿਕਰੀ ਕਾਰਨ ਆਪ ਦਾ ਸਰੀਰ ਸੁਡੌਲ ਬਣ ਗਿਆ ਤੇ ਆਪ ਨੇ ਪਹਿਲਵਾਨੀ ਸ਼ੁਰੂ ਕਰ ਦਿੱਤੀ। 1962 ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਆਪ ਜੀ ਨੂੰ ਖੁਦ ਘਰੋਂ ਅਨੰਦਪੁਰ ਸਾਹਿਬ ਲੈ ਗਏ। ਉਪਰੰਤ ਆਪ ਜੀ ਦਾ ਵਧੇਰੇ ਸਮੇਂ ਕਾਰ ਸੇਵਾ ਕਿਲ੍ਹਾ ਅਨੰਦਗੜ੍ਹ ਸਾਹਿਬ ਦੀਆਂ ਸੇਵਾਵਾਂ ਵਿੱਚ ਹੀ ਬੀਤਣ ਲੱਗਿਆ। ਸੰਤ ਬਾਬਾ ਸੇਵਾ ਸਿੰਘ ਜੀ ਦੇ ਜੀਵਨ ਕਾਲ 1982 ਤੱਕ ਆਪ ਜੀ ਨੇ ਕਿਲ੍ਹਾ ਅਨੰਦਗੜ੍ਹ ਸਾਹਿਬ, ਗੁਰੂ ਕਾ ਲਾਹੌਰ, ਪਾਤਾਲਪੁਰੀ, ਭਭੌਰ ਸਾਹਿਬ, ਮੰਡੀ ਰਵਾਲਸਰ ਤੇ ਗੁਰੂ ਕਾ ਮਹਿਲ ਵਿਖੇ ਨਿਸ਼ਕਾਮ ਸੇਵਾ ਨਿਭਾਈ। ਉਪਰੰਤ ਸੰਤ ਬਾਬਾ ਲਾਭ ਸਿੰਘ ਜੀ ਵੱਲੋਂ ਆਪ ਜੀ ਨੂੰ ਮਾਝੇ ਦੇ ਇਲਾਕੇ ਵਿੱਚ ਸੰਗਤਾਂ ਤੋਂ ਉਗਰਾਹੀ ਅਤੇ ਕਾਰ ਸੇਵਾ ਵੱਲੋਂ ਉਸਾਰੀ ਦੀਆਂ ਸੇਵਾ ਸੌਂਪੀਆਂ। ਆਪ ਜੀ ਨੇ ਬਾਬਾ ਬਕਾਲਾ, ਬੇਈਂ ਭੂਈ, ਭੋਰਸ਼ੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਅਤੇ ਸੁਲਤਾਨਪੁਰ ਲੋਧੀ ਵਿਖੇ ਸੰਗਤ ਦੇ ਸਹਿਯੋਗ ਨਾਲ ਨਮੂਨੇ ਦੇ ਕਾਰਜ ਕੀਤੇ। ਖਾਲਸਾ ਕਾਲਜ ਅੰਮ੍ਰਿਤਸਰ ਦੀ ਪੁਰਾਣੀ ਦਿੱਖ ਦੀ ਸੰਭਾਲ ਕੀਤੀ। 1984 ਦੀ ਸਿੱਖ ਕਤਲੋਗਾਰਤ ਦੀਆਂ ਵਿਧਵਾਵਾਂ ਲਈ 3 ਏਕੜ ਜ਼ਮੀਨ ਵਿੱਚ ਮਕਾਨ ਤਿਆਰ ਕੀਤੇ। ਹੁਣ ਸੁਲਤਾਨਪੁਰ ਲੋਧੀ ਵਿਖੇ ਇੱਕ ਓਅੰਕਾਰ ਭਵਨ ਵੀ ਆਪ ਜੀ ਦੀ ਨਿਗਰਾਨੀ ਅਧੀਨ ਬਣ ਰਿਹਾ ਹੈ। ਆਪ ਜੀ ਦੇ ਸੱਦੇ ਤੇ ਸੈਂਕੜਿਆਂ ਵਿੱਚ ਸੰਗਤ ਕਾਰ ਸੇਵਾ ਲਈ ਪਹੁੰਚ ਜਾਂਦੀ ਹੈ। 2016 ਵਿੱਚ 350 ਸਾਲਾ ਗੁਰਪੁਰਬ ਮੌਕੇ ਪਟਨਾ ਸਾਹਿਬ ਵਿਖੇ ਅਤੇ।